ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਸੋਇਆਬੀਨ ਦੀ ਸਬਜ਼ੀ। ਆਪਾਂ ਨੇ ਇੱਕ ਕੌਲੀ ਸੋਇਆਬੀਨ ਦੀ ਬੜੀਆਂ ਦੀ ਲਈ, ਦੋ ਲਏ ਆਪਾਂ ਨੇ ਟਮਾਟਰ, ਇੱਕ ਲਈ ਮੀਡੀਅਮ ਸਾਈਜ਼ ਦੀ ਸ਼ਿਮਲਾ ਮਿਰਚ ਤੇ ਦੋ ਲਏ ਆਪਾਂ ਨੇ ਪਿਆਜ਼। ਅਸੀਂ ਪਾਣੀ ਰਿੱਝਦਾ ਕਰ ਲਿਆ, ਦਸ ਮਿੰਟ ਵਾਸਤੇ ਬੜੀਆਂ ਨੂੰ ਆਪਾਂ ਪਕਾਵਾਂਗੇ। ਜਦੋਂ ਤੱਕ ਇਹ ਪੂਰੀ ਤਰ੍ਹਾਂ ਫੁੱਲ ਨਹੀਂ ਜਾਂਦੇ, ਦਸ ਮਿੰਟ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਉਬਾਲਾਂਗੇ। ਇਹਨਾਂ ਨੂੰ ਆਪਾਂ ਨੇ ਦਸ ਮਿੰਟ ਵਾਸਤੇ ਧਰਤਾ ਤੇ ਆਪਾਂ ਇੱਕ ਪਾਸੇ ਜਿਹੜਾ ਆਪਣਾ ਪਿਆਜ਼ਾਂ ਦੀ ਜਿਹੜੀ ਆਪਾਂ ਕਟਿੰਗ ਤੇ ਸ਼ਿਮਲਾ ਮਿਰਚ ਦੀ ਜਿਹੜੀ ਆਪਾਂ ਕਟਿੰਗ ਉਹ ਕਰ ਲੈਂਦੇ ਹਾਂ। ਇਹ ਜਿਹੜੀ ਸੋਇਆਬੀਨ ਦੀ ਸਬਜ਼ੀ ਇਹ ਬਣ ਕੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਤਿਆਰ ਹੁੰਦੀ ਹੈ। ਆਪਾਂ ਨੇ ਸ਼ਿਮਲਾ ਮਿਰਚ, ਪਿਆਜ਼ ਤੇ ਟਮਾਟਰ ਇਹਨਾਂ ਨੂੰ ਆਪਾਂ ਨੇ ਚੌਰਸ ਸ਼ੇਪ ਦੇ ਵਿੱਚ ਕੱਟ ਲੈਣਾ। ਤੇ ਪਹਿਲਾਂ ਆਪਾਂ ਇਹ ਮਸਾਲਾ ਤਿਆਰ ਕਰਦੇ ਹਾਂ। ਆਪਾਂ ਇਹ ਮਸਾਲਾ ਤਿਆਰ ਕਰਕੇ ਇਹਨੂੰ ਫਰਾਈ ਕਰਾਂਗੇ ਤੇ ਫਿਰ ਉਹਦੇ ਵਿੱਚ ਬਾਅਦ ਵਿੱਚ ਆਪਾਂ ਗਰੇਵੀ ਦਾ ਜਿਹੜਾ ਸਮਾਨ ਆ ਉਹ ਤਿਆਰ ਕਰਾਂਗੇ। ਆਪਾਂ ਨੇ ਟਮਾਟਰ ਨੂੰ ਇਸ ਸਾਈਜ਼ ਦੇ ਵਿੱਚ ਵੱਢਣਾ, ਤਾਂ ਜਿਹੜੇ ਇਹਦੇ ਬੀਜ ਤੇ ਗੁੱਦਾ ਉਹ ਆਪਾਂ ਨੇ ਵਿੱਚੋਂ ਕੱਢ ਦੇਣੇ। ਕੱਢ ਕੇ ਆਪਾਂ ਨੇ ਜਦੋਂ ਗਰੇਵੀ ਬਣਾਉਂਗੇ ਉਹਦੇ ਵਿੱਚ ਆਪਾਂ ਇਹਨੂੰ ਟਮਾਟਰਾਂ ਨੂੰ ਗ੍ਰਾਈਂਡ ਕਰ ਲਵਾਂਗੇ ਤੇ ਪਿਆ ਟਮਾਟਰਾਂ ਨੂੰ ਅਸੀਂ ਚੌਰਸ ਸ਼ੇਪ ਦੇ ਵਿੱਚ ਕੱਟ ਲਵਾਂਗੇ। ਐਸੇ ਤਰ੍ਹਾਂ ਆਪਾਂ ਸ਼ਿਮਲਾ ਮਿਰਚ ਨੂੰ ਵੀ, ਸਾਨੂੰ ਥੋੜ੍ਹੀ ਸ਼ਿਮਲਾ ਮਿਰਚ ਜਿਹੜੀ ਚਾਹੀਦੀ ਹੈ, ਇਹ ਬੜੀ ਹੈ, ਆਪਾਂ ਲੋੜ ਦੇ ਅਨੁਸਾਰ ਸ਼ਿਮਲਾ ਮਿਰਚ ਹੈ ਜਿਹੜੀ ਉਨੀ ਲੈ ਲੈਣੀ ਹੈ। ਲੈ ਕੇ ਆਪਾਂ ਨੇ ਇਹਨੂੰ ਵੀ ਚੌਰਸ ਪੀਸਾਂ ਦੇ ਵਿੱਚ ਕੱਟ ਲੈਣਾ। ਕੱਟਣ ਦਾ ਬਹੁਤ ਆਸਾਨ ਢੰਗ ਹੈ, ਆਪਾਂ ਆਸਾਨੀ ਦੇ ਨਾਲ ਇਹਨੂੰ ਕੱਟ ਸਕਦੇ ਹਾਂ। ਤੇ ਜਿਹੜੀ ਸਾਡੀ ਸਬਜ਼ੀ ਹੈ ਇਹ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦੀ ਹੈ। ਇਹ ਢਾਬਾ ਸਟਾਈਲ ਜਿਹੜੀ ਸਬਜ਼ੀ ਹੈ, ਇਹ ਢਾਬਿਆਂ ਦੇ ਵਿੱਚ ਐਸੇ ਤਰ੍ਹਾਂ ਜਿਹੜੀ ਸਬਜ਼ੀ ਬਣ ਕੇ ਇਹ ਤਿਆਰ ਹੁੰਦੀ ਹੈ। ਇੱਕ ਘੰਟੇ ਤੋਂ ਅਸੀਂ ਇੱਕ ਕੌਲੀ ਜਿਹੜੀ ਦਹੀਂ ਦੀ ਹੈ ਉਹ ਇੱਕ ਝਰਨੀ ਦੇ ਵਿੱਚ ਪਾ ਕੇ ਰੱਖੀ ਹੋਈ ਹੈ। ਉਹ ਜਿਹੜਾ ਦਹੀਂ ਸਾਡਾ ਨੁੱਚੜ ਗਿਆ। ਹੁਣ ਆਪਾਂ ਇਹਨੂੰ ਇੱਕ ਬੜੇ ਭਾਂਡੇ ਦੇ ਵਿੱਚ ਪਾ ਲਵਾਂਗੇ। ਦਹੀਂ ਦੇ ਵਿੱਚ ਜਿਹੜਾ ਖੱਟਾ ਪਾਣੀ ਉਹ ਬਿਲਕੁਲ ਨਹੀਂ ਹੋਣਾ ਚਾਹੀਦਾ। ਇੱਕ ਘੰਟੇ ਤੇ ਅਸੀਂ ਇਹਨੂੰ ਰੱਖ ਕੇ ਫਰਿੱਜ ਦੇ ਵਿੱਚ ਰੱਖਤਾ, ਪਾਣੀ ਖੱਟਾ ਸਾਰਾ ਕੱਢਤਾ। ਇੱਕ ਚਮਚ ਬੜਾ ਅਸੀਂ ਪਾਇਆ ਬੇਸਣ ਦਾ ਤੇ ਇੱਕ ਬੜਾ ਚਮਚ ਪਾਇਆ ਅਸੀਂ ਅਦਰਕ ਤੇ ਲਸਣ ਦਾ ਪੇਸਟ ਤੇ ਅੱਧਾ ਚਮਚ ਪਾਇਆ ਅਸੀਂ ਗਰਮ ਮਸਾਲਾ, ਅੱਧਾ ਚਮਚ ਪਾਇਆ ਅਸੀਂ ਲਾਲ ਮਿਰਚ ਪਾਊਡਰ ਤੇ ਅੱਧਾ ਚਮਚ ਜਿਹੜਾ ਉਹ ਪਾਇਆ ਅਸੀਂ ਨਮਕ ਦਾ, ਅੱਧਾ ਚਮਚ ਪਾਇਆ ਅਸੀਂ ਹਲਦੀ ਦਾ। ਹਲਦੀ ਅਸੀਂ ਦੂਜੀ ਵਾਰੀ ਨਹੀਂ ਪਾਣੀ। ਤੇ ਹੁਣ ਇੱਕ ਜਿਹੜਾ ਨਿੰਬੂ ਆਪਾਂ ਇਹਦਾ ਜਿਹੜਾ ਜੂਸ ਹੈ ਉਹ ਉਹ ਦਹੀਂ ਦੇ ਵਿੱਚ ਨਿਚੋੜ ਦੇਵਾਂਗੇ। ਆਪਾਂ ਨੇ ਐਕਸਟਰਾ ਜਿਹੜਾ ਬਾਹਰ ਤੇ ਪਾਣੀ ਨਹੀਂ ਪਾਉਣਾ, ਇਸੇ ਹੀ ਪੇ ਦਹੀਂ ਦੇ ਵਿੱਚ ਆਪਾਂ ਨੇ ਜਿਹੜਾ ਪੇਸਟ ਪੂਰੀ ਤਰ੍ਹਾਂ ਉਹਨੂੰ ਮਿਕਸ ਕਰ ਲੈਣਾ।
ਤਾਂ ਕਿ ਇਹਦੇ ਵਿੱਚ ਕੋਈ ਜਿਹੜੀ ਗੰਢ ਨਾ ਰਹਿ ਜਾਵੇ। ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਕੇ ਆਪਾਂ ਇਹਨੂੰ ਇਹਦੇ ਵਿੱਚ ਪਾਵਾਂਗੇ ਸਬਜ਼ੀਆਂ ਤੇ ਸੋਇਆਬੀਨ ਦੀਆਂ ਜਿਹੜੀਆਂ ਆਪਾਂ ਨੇ ਬੜੀਆਂ ਉਬਾਲੀਆਂ। ਬੜੀਆਂ ਨੂੰ ਅਸੀਂ ਚੰਗੀ ਤਰ੍ਹਾਂ ਉਬਾਲ ਲਿਆ, ਠੰਡੇ ਪਾਣੀ ਦੇ ਵਿੱਚ ਧੋ ਲਿਆ ਤੇ ਹੁਣ ਇਹਨੂੰ ਆਪਾਂ ਠੰਡੀਆਂ ਕਰ ਲਿਆ ਤੇ ਇਹਦੇ ਆਪਾਂ ਚੰਗੀ ਤਰ੍ਹਾਂ ਜਿਹੜਾ ਪਾਣੀ ਹੈ ਉਹ ਪੂਰੀ ਤਰ੍ਹਾਂ ਵਿੱਚ ਤੇ ਆਪਾਂ ਨਿਚੋੜ ਦੇਣਾ, ਇਹਨਾਂ ਨੂੰ ਪੂਰੀ ਤਰ੍ਹਾਂ ਸੁੱਕੀਆਂ ਕਰ ਲੈਣਾ। ਦੇਖੋ, ਆਪਾਂ ਨੇ ਪੂਰੀ ਤਰ੍ਹਾਂ ਪਾਣੀ ਨਿਚੋੜਤਾ। ਜਿਹੜੀਆਂ ਸਾਡੀਆਂ ਬੜੀਆਂ ਉਹ ਬਹੁਤ ਹੀ ਜਿਹੜੀਆਂ ਸੌਫਟ ਹੋ ਗਈਆਂ, ਨਾਲੇ ਫੁੱਲ ਫੁੱਲ ਗਈਆਂ। ਇਹ ਬਣ ਕੇ ਬਹੁਤ ਹੀ ਜਿਹੜੀ ਸਵਾਦਿਸ਼ਟ ਸਾਡੀ ਸਬਜ਼ੀ ਬਣ ਕੇ ਤਿਆਰ ਹੋਊਗੀ। ਆਪਾਂ ਹੁਣ ਦਹੀਂ ਨੂੰ ਪੂਰੀ ਤਰ੍ਹਾਂ ਮਿਕਸ ਕਰ ਲਵਾਂਗੇ ਚਮਚੇ ਦੇ ਨਾਲ। ਦੇਖੋ, ਕਿੰਨਾ ਸੋਹਣਾ ਪੇਸਟ ਸਾਡਾ ਜਿਹੜਾ ਬਣ ਕੇ ਤਿਆਰ ਹੋਇਆ। ਇਹਦੇ ਵਿੱਚ ਹੁਣ ਆਪਾਂ ਸੋਇਆਬੀਨ ਦੀਆਂ ਬੜੀਆਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਬੜੀਆਂ ਨੂੰ ਪਾਵਾਂਗੇ। ਬੜੀਆਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਇਹਦੇ ਵਿੱਚ ਮਸਾਲੇ ਦੇ ਵਿੱਚ ਆਪਣੇ ਪੇਸਟ ਦੇ ਵਿੱਚ ਮਿਕਸ ਕਰ ਲੈਣਾ। ਅਸੀਂ ਇਹ ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਜੇ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਇਹ ਢਾਬਾ ਸਟਾਈਲ ਜਿਹੜੀ ਸਾਡੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਢਾਬੇ ਦੇ ਵਿੱਚ, ਐਸੇ ਤਰ੍ਹਾਂ ਹੀ ਜਿਹੜੀ ਸਬਜ਼ੀ ਇਹ ਐਸੇ ਤਰ੍ਹਾਂ ਤਿਆਰ ਹੁੰਦੀ ਹੈ। ਹੁਣ ਪਾਇਆ ਆਪਾਂ ਨੇ ਟਮਾਟਰ ਤੇ ਉਹਦੇ ਨਾਲ ਹੀ ਪਾਈ ਆਪਾਂ ਕੱਟੀ ਹੋਈ ਸ਼ਿਮਲਾ ਮਿਰਚ ਤੇ ਨਾਲ ਹੀ ਪਾਏ ਆਪਾਂ ਨੇ ਕੱਟੇ ਹੋਏ ਪਿਆਜ਼। ਆਪਾਂ ਨੇ ਇਹ ਚਾਰੇ ਪੰਜੇ ਚੀਜ਼ਾਂ ਜਿਹੜੀਆਂ ਮਿਕਸ ਕਰ ਲੈਣੀਆਂ। ਪੂਰੀ ਤਰ੍ਹਾਂ ਮਿਕਸ ਕਰਕੇ ਫਿਰ ਆਪਾਂ ਇਹਨੂੰ ਪੰਜ ਮਿੰਟ ਵਾਸਤੇ ਬਿਲਕੁਲ ਸਿਮ ਤੇ ਇਹਨੂੰ ਆਪਾਂ ਸੇਕ ਲਗਵਾਵਾਂਗੇ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਬੇਸਣ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਆਪਾਂ ਨੇ ਦਹੀਂ ਦੀ ਇੱਕ ਕੌਲੀ ਲਈ ਤੀ, ਇੱਕ ਕੌਲੀ ਜਿਹੜੀ ਸਾਡੀ ਸੋਇਆਬੀਨ ਦੀਆਂ ਬੜੀਆਂ ਦੀ ਤੀ। ਜਦੋਂ ਪਾਣੀ ਨਿਕਲਿਆ ਤਾਂ ਉਹ ਦਹੀਂ ਦੀ ਜਿਹੜੀ ਉਹ ਅੱਧੀ ਕੌਲੀ ਰਹਿ ਗਈ, ਉਹਦਾ ਜਿਹੜਾ ਖੱਟਾ ਪਾਣੀ ਉਹ ਸਾਰਾ ਨਿਕਲ ਗਿਆ। ਤੇ ਆਪਾਂ ਨੇ ਇੱਕ ਕੌਲੀ ਜਿਹੜੀ ਉਹ ਲਈ ਸੋਇਆਬੀਨ ਦੀਆਂ ਬੜੀਆਂ ਦੀ। ਦੇਖੋ, ਇਹ ਫੁੱਲ ਕੇ ਡਬਲ ਹੋ ਗਈਆਂ। ਇਹ ਬਣ ਕੇ ਬਹੁਤ ਹੀ ਜਿਹੜੀ ਸਾਡੀ ਸਬਜ਼ੀ ਸਵਾਦ ਬਣੂਗੀ। ਹੁਣ ਆਪਾਂ ਇੱਕ ਚਮਚਾ ਬੜਾ ਬਸ ਤੇਲ ਦਾ ਪਾਣਾ ਹੈ। ਇੱਕ ਚਮਚ ਤੇਲ ਦਾ ਪਾ ਕੇ ਇਹਨੂੰ ਆਪਾਂ ਨੇ ਗਰਮ ਕਰ ਲੈਣਾ ਤੇ ਆਪਾਂ ਨੇ ਇਹਨੂੰ ਭਾਂਡੇ ਨੂੰ ਚੰਗੀ ਤਰ੍ਹਾਂ ਹਿਲਾ ਦੇਣਾ ਤਾਂ ਕਿ ਜਿਹੜਾ ਇਹ ਤੇਲ ਹੈ ਇਹ ਪੂਰੀ ਤਰ੍ਹਾਂ ਭਾਂਡੇ ਦੇ ਤਲਵੇ ਨੂੰ ਲੱਗ ਜਾਵੇ। ਤੇ ਅਸੀਂ ਇਹਦੇ ਵਿੱਚ ਜਿਹੜੀ ਸਬਜ਼ੀ ਤਿਆਰ ਕਰੀ ਆ, ਬੇਸਣ ਦੇ ਵਿੱਚ ਆਪਾਂ ਨੇ ਬੜੀਆਂ ਮਿਕਸ ਕਰੀਆਂ, ਉਹਨਾਂ ਨੂੰ ਆਪਾਂ ਇਹਦੇ ਵਿੱਚ ਦਸ ਮਿੰਟ ਵਾਸਤੇ ਸਿਮ ਤੇ ਫਰਾਈ ਕਰਾਂਗੇ। ਚੰਗੀ ਤਰ੍ਹਾਂ ਆਪਾਂ ਨੇ ਇਹਨਾਂ ਨੂੰ ਮਿਕਸ ਕਰ ਦੇਣਾ ਤਾਂ ਕਿ ਇਹਨਾਂ ਨੂੰ ਪੂਰੀ ਤਰ੍ਹਾਂ ਤੇਲ ਵੀ ਲੱਗ ਜਾਵੇ ਤੇ ਲੂਣ ਮਿਰਚਾ ਜਿਹੜਾ ਉਹ ਵੀ ਸਾਰੀਆਂ ਬੜੀਆਂ ਤੇ ਟਮਾਟਰ ਪਿਆਜ਼ਾਂ ਦੇ ਵਿੱਚ ਮਿਕਸ ਹੋ ਜਾਵੇ। ਇਹ ਬੜੀਆਂ ਬਣਾਉਣ ਦਾ ਨਵਾਂ ਢੰਗ ਹੈ, ਇੱਕ ਵਾਰੀ ਆਪ ਵੀ ਜ਼ਰੂਰ ਟਰਾਈ ਕਰਿਓ। ਸੌਖਾ ਤੇ ਆਸਾਨ ਹੈ, ਇਹਨੂੰ ਆਪਾਂ ਪੰਜ ਮਿੰਟ ਦੇ ਵਿੱਚ ਤਿਆਰ ਕਰ ਸਕਦੇ ਹਾਂ। ਹੁਣ ਆਪਾਂ ਇਹਨੂੰ ਧਰਤਾ ਇੱਕ ਪਾਸੇ, ਜਿਹੜਾ ਆਪਾਂ ਕਰਾਂਗੇ ਗ੍ਰੇਵੀ ਦਾ ਸਮਾਨ ਤਿਆਰ। ਆਪਾਂ ਨੇ ਲੈ ਲਏ ਸੁੱਕੇ ਮਸਾਲੇ, ਜੀਰਾ, ਨਮਕ, ਲਾਲ ਮਿਰਚ ਪਾਊਡਰ ਤੇ ਗਰਮ ਮਸਾਲਾ, ਇੱਕ ਚਮਚ ਲਿਆ ਅਸੀਂ ਲਸਣ ਅਦਰਕ ਦਾ ਪੇਸਟ। ਹਾਂਜੀ, ਅਸੀਂ ਅਲੱਗ-ਅਲੱਗ ਕਰਕੇ ਪਹਿਲਾਂ ਅਸੀਂ ਟਮਾਟਰਾਂ ਦਾ ਜਿਹੜਾ ਪੇਸਟ ਬਣਾਵਾਂਗੇ ਤੇ ਉਹਦੇ ਬਾਅਦ ਵਿੱਚ ਆਪਾਂ ਬਣਾਵਾਂਗੇ ਪਿਆਜ਼ਾਂ ਦਾ। ਪਿਆਜ਼ਾਂ ਦਾ ਆਪਾਂ ਨੇ ਬਹੁਤ ਜ਼ਿਆਦਾ ਪੇਸਟ ਨਹੀਂ ਬਣਾਉਣਾ, ਆਪਾਂ ਨੇ ਅੱਧ ਦੜਿਆ ਜਿਹਾ ਜਿਹੜਾ ਉਹ ਕਰਨਾ ਤੇ ਟਮਾਟਰਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਜਿਹੜੀ ਜਦ ਆਪਾਂ ਨੇ ਕਟਿੰਗ ਕਰੀ ਤੀ ਸ਼ਿਮਲਾ ਮਿਰਚ ਤੇ ਪਿਆਜ਼ਾਂ ਦੀ, ਟਮਾਟਰਾਂ ਦੀ, ਉਹਨਾਂ ਦਾ ਜਿਹੜਾ ਗੁੱਦਾ ਬਚਿਆ ਹੋਇਆ ਤਾਂ ਉਹ ਆਪਾਂ ਵੇਸਟ ਨਹੀਂ ਕਰਨਾ, ਉਹ ਆਪਾਂ ਹੁਣ ਟਮਾਟਰਾਂ ਦੇ ਵਿੱਚ ਹੀ ਗ੍ਰਾਈਂਡ ਕਰ ਲਵਾਂਗੇ। ਹਾਂਜੀ, ਹੁਣ ਆਪਾਂ ਨੇ ਇੱਕ ਕੜਾਹੀ ਦੇ ਵਿੱਚ ਅੱਧੀ ਕੜਛੀ ਜਿਹੜੀ ਸਰ੍ਹੋਂ ਦੇ ਤੇਲ ਦੀ ਪਾਈ, ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਿਆ ਤੇ ਅੱਧਾ ਚਮਚ ਅਸੀਂ ਪਾਇਆ ਜੀਰੇ ਦਾ। ਜੀਰੇ ਨੂੰ ਅਸੀਂ ਹਿਲਾਵਾਂਗੇ, ਚੰਗੀ ਤਰ੍ਹਾਂ ਬਰਾਊਨ ਕਰ ਲਵਾਂਗੇ। ਫਿਰ ਪਾਵਾਂਗੇ ਅਸੀਂ ਅਦਰਕ ਤੇ ਲਸਣ ਦਾ ਪੇਸਟ। ਇਹ ਜਿਹੜੀ ਸਾਡੀ ਸਬਜ਼ੀ ਆ, ਇਹ ਬਣ ਕੇ ਬਹੁਤ ਹੀ ਵਧੀਆ ਤਿਆਰ ਹੁੰਦੀ ਹੈ। ਹੁਣ ਅਸੀਂ ਅਦਰਕ ਲਸਣ ਪੇਸਟ ਥੋੜ੍ਹਾ ਜਿਹਾ ਬਰਾਊਨ ਕਰ ਲਿਆ ਤੇ ਹੁਣ ਪਾਏ ਨਾਲ ਅਸੀਂ ਪਿਆਜ਼। ਪਿਆਜ਼ ਹਲਕੇ ਜਿਹੇ ਬਰਾਊਨ ਕਰ ਲਏ ਤੇ ਅੱਧਾ ਚਮਚ ਪਾਇਆ ਅਸੀਂ ਨਮਕ ਦਾ। ਨਮਕ ਅਸੀਂ ਪਹਿਲਾਂ ਵੀ ਪਾਇਆ ਤਾ, ਇਸ ਕਰਕੇ ਅਸੀਂ ਅੱਧਾ ਚਮਚ ਪਹਿਲਾਂ ਪਾਇਆ ਤੇ ਅੱਧਾ ਚਮਚ ਹੁਣ ਪਾਇਆ। ਇਹਦੇ ਵਿੱਚ ਆਪਾਂ ਹਲਦੀ ਨਹੀਂ ਪਾਵਾਂਗੇ ਕਿਉਂਕਿ ਅਸੀਂ ਪਹਿਲਾਂ ਜਿਹੜੀ ਹਲਦੀ ਪਾ ਲਈ। ਇਹ ਅਸੀਂ ਗ੍ਰੇਵੀ ਨੂੰ ਲਾਲ ਕਰਨ ਵਾਸਤੇ ਅੱਧਾ ਚਮਚ ਦੇਗੀ ਮਿਰਚ ਦਾ ਆਪਾਂ ਨੇ ਪਾਇਆ, ਤਾਂ ਕਿ ਜਿਹੜੀ ਸਾਡੀ ਗ੍ਰੇਵੀ ਆ ਉਹ ਲਾਲ ਦਿਖੇ ਤੇ ਦੇਖਣ ਵਿੱਚ ਵੀ ਵਧੀਆ ਲੱਗੇ। ਹਾਂਜੀ, ਜਿਹੜੇ ਅਸੀਂ ਟਮਾਟਰਾਂ ਦਾ ਪੇਸਟ ਬਣਾਇਆ ਤਾਂ ਉਹ ਹੁਣ ਸਾਡੇ ਜਿਹੜੇ ਪਿਆਜ਼ ਭੁੰਨ ਹੋ ਗਏ। ਹੁਣ ਆਪਾਂ ਇਹਨਾਂ ਨੂੰ ਨਾਲ ਟਮਾਟਰਾਂ ਨੂੰ ਵੀ ਭੁੰਨ ਲਵਾਂਗੇ। ਜਦੋਂ ਟਮਾਟਰਾਂ ਦਾ ਪਾਣੀ ਸੁੱਕ ਜੂਗਾ, ਫਿਰ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ ਇੱਕ ਕੌਲੀ। ਇੱਕ ਕੌਲੀ ਪਾਣੀ ਦੀ ਪਾ ਕੇ ਜਿੰਨੀ ਸਾਨੂੰ ਗ੍ਰੇਵੀ ਦੀ ਲੋੜ ਹੈ ਫਿਰ ਅਸੀਂ ਉਨਾ ਰੱਖਾਂਗੇ, ਫਿਰ ਫਿਰ ਪਾਵਾਂਗੇ ਬੜੀਆਂ। ਹਾਂਜੀ, ਹੁਣ ਦੇਖੋ ਗ੍ਰੇਵੀ ਦਾ ਜਿਹੜਾ ਪਾਣੀ ਆ ਉਹ ਟਮਾਟਰਾਂ ਦਾ ਤੇ ਪਿਆਜ਼ਾਂ ਦਾ ਬਿਲਕੁਲ ਸੁੱਕ ਗਿਆ। ਹੁਣ ਆਪਾਂ ਪੌਣੀ ਕੁ ਕੌਲੀ ਪਾਣੀ ਦੀ ਆਪਾਂ ਪਾਵਾਂਗੇ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਆਪਾਂ ਇਹਨੂੰ ਦੋ ਕੁ ਮਿੰਟ ਵਾਸਤੇ ਢੱਕਾਂਗੇ, ਜਦੋਂ ਤੱਕ ਇਹਨੂੰ ਇੱਕ ਉਬਾਲੀ ਨਹੀਂ ਆਉਂਦੀ। ਆਪਾਂ ਉਸ ਉਨਾ ਕੁ ਇਹਨੂੰ ਇੱਕ ਉਬਾਲੀ ਆਪਾਂ ਨੇ ਦਵਾਉਣੀ ਆ। ਦੇਖੋ ਹੁਣ ਇਹਨੂੰ ਇੱਕ ਉਬਾਲੀ ਆ ਗਈ, ਚੰਗੀ ਤਰ੍ਹਾਂ ਗ੍ਰੇਵੀ ਸਾਡੀ ਲਾਲ ਵੀ ਹੋ ਗਈ, ਦੇਖਣ ਵਿੱਚ ਵੀ ਸੋਹਣੀ ਲੱਗਦੀ ਹੈ। ਤੇ ਆਪਾਂ ਹੁਣ ਇਹਨੂੰ ਪੂਰੀ ਤਰ੍ਹਾਂ ਹਿਲਾ ਦੇਵਾਂਗੇ ਤੇ ਹੁਣ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਬੜੀਆਂ। ਹਾਂਜੀ, ਦੇਖੋ ਸਾਡੀ ਸਬਜ਼ੀ ਦੇਖਣ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ। ਆਪਾਂ ਨੇ ਜਿਹੜੀ ਗ੍ਰੇਵੀ ਉਹ ਆਪਾਂ ਆਪਣੇ ਹਿਸਾਬ ਦੇ ਨਾਲ ਬਣਾ ਸਕਦੇ ਹਾਂ। ਅਸੀਂ ਪੌਣੀ ਕੌਲੀ ਪਾਣੀ ਦੀ ਪਾਈ ਹੈ, ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਜਿਹੜੀ ਗ੍ਰੇਵੀ ਬਣਾਉਣੀ ਆ ਉਹ ਆਪਣੀ ਮਰਜ਼ੀ ਦੇ ਹਿਸਾਬ ਨਾਲ ਗਾੜ੍ਹੀ ਪਤਲੀ ਕਰ ਸਕਦੇ ਆ।
ਦੇਖੋ, ਸਾਡੀ ਸਬਜ਼ੀ ਜਿਹੜੀ ਬਣ ਕੇ ਦੇਖਣ ਵਿੱਚ ਕਿੰਨੀ ਵਧੀਆ ਲੱਗਦੀ ਹੈ ਤੇ ਖਾਣ ਵਿੱਚ ਹੋਰ ਵੀ ਜ਼ਿਆਦਾ ਸਵਾਦਿਸ਼ਟ ਤਿਆਰ ਹੋਊਗੀ। ਹਾਂਜੀ, ਅਸੀਂ ਢੱਕ ਤੇ ਇਹਨੂੰ ਇੱਕ ਮਿੰਟ ਅਸੀਂ ਹੋਰ ਇਹਨੂੰ ਉਬਾਲੀ ਦਿੱਤੀ ਤੇ ਦੇਖੋ, ਜਿਹੜੀ ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ। ਹਾਂਜੀ, ਆਪਾਂ ਨੇ ਗੈਸ ਨੂੰ ਬੰਦ ਕਰਤਾ ਤੇ ਹੁਣ ਆਪਾਂ ਜਿਹੜੀ ਸਬਜ਼ੀ ਹੈ ਉਹ ਤਿਆਰ ਹੋ ਗਈ ਤੇ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਪਾਵਾਂਗੇ। ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ, ਇੱਕ ਵਾਰੀ ਆਪ ਵੀ ਜ਼ਰੂਰ ਟਰਾਈ ਕਰਿਓ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ। ਜੇ ਪਸੰਦ ਆਈ ਤਾਂ ਆਪ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੇ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਦੇਖੋ, ਜਿਹੜੀ ਸਾਡੀ ਸਬਜ਼ੀ ਆ ਉਹ ਆਪਾਂ ਪਲੇਟ ਦੇ ਵਿੱਚ ਪਾਈ ਹੈ, ਕਿੰਨੀ ਸੋਹਣੀ ਲੱਗਦੀ ਹੈ। ਢਾਬੇ ਵਿੱਚ ਸੇਮ ਇਸੇ ਤਰ੍ਹਾਂ ਤਿਆਰ ਹੁੰਦੀ। Thank you ਜੀ।